ਲਓ ਜੀ, ਕਿਸਾਨ ਮੇਲੇ ਦਾ ਦੂਜਾ ਦਿਨ ਆ, ਦੂਜਾ ਦਿਨ ਆ ਤੇ ਆ ਹੈਗੀ ਮਾਸਟਰ ਮਾਈਂਡ ਮਸ਼ੀਨ, ਤੁਸੀਂ ਵੇਖ ਸਕਦੇ ਆ। ਸੋ ਕਮਾਲ ਦੀ ਮਸ਼ੀਨ। ਇੱਕ ਆਈਡੀਆ ਦੇਣ ਲਈ ਤੁਹਾਨੂੰ ਮੈਂ ਦਿਖਾਲਣ ਲੱਗਾ। ਮੇਰਾ ਮਕਸਦ ਕਿਸੇ ਇਹ ਨਹੀਂ, ਸਾਡਾ ਮਕਸਦ ਹੈਗਾ ਕਿ ਅਸੀਂ ਕਿਸੇ ਨੂੰ ਪ੍ਰਮੋਟ ਕਰੀਏ ਜਾਂ ਅਸੀਂ। ਸੋ ਮਸਲਾ ਇਹ ਹੁੰਦਾ ਹੈ ਕਿ ਇਹ ਜਿਹੜੀਆਂ ਚੀਜ਼ਾਂ ਦਿਖਾਲਣ ਦਾ ਕਿ ਚਲੋ ਜਿਸ ਤਰ੍ਹਾਂ ਆਪਾਂ ਬਾਕੀ ਚੀਜ਼ਾਂ ਵਿਖਾਲ ਰਹੇ ਹਾਂ, ਕਿਉਂ ਨਾ ਆਪਾਂ ਬਾਕੀ ਇਹ ਵੀ ਦਿਖਾ ਲਈਏ ਕਿ ਇਹ ਕੀ ਚੀਜ਼ਾਂ ਨੇ, ਹਨਾ। ਸੋ ਫਰਟੀਲਾਈਜ਼ਰ ਆ, ਇਸ ਤਰ੍ਹਾਂ ਸਪਰੈਡਰ ਆ। ਸੋ ਆਹ ਦੇਖੋ ਜੀ, ਫਰਟੀਲਾਈਜ਼ਰ ਸਪਰੈਡਰ ਤੇ ਟੈਂਕ ਸੋਹਣੇ ਬਣੇ ਹੋਏ ਆ, ਹਨਾ ਜੀ। ਤੇ ਇਸ ਤਰ੍ਹਾਂ ਨਾਲ ਸੋ ਇਹਦੀ ਡਿਟੇਲ ਜਾਣਕਾਰੀ ਤਾਂ ਇਹੀ ਦੇ ਸਕਦੇ ਨੇ, ਪਰ ਆਪਾਂ ਤਾਂ ਤੁਹਾਨੂੰ ਦਿਖਾਲ ਰਹੇ ਆ ਵੀ ਮਸ਼ੀਨਾਂ ਦੇਖ ਲਓ ਯਾਰ। ਮਸ਼ੀਨਾਂ ਲੈ ਕੇ ਕੰਪਨੀਜ਼ ਆਉਂਦੀਆਂ ਆ, ਸਾਰੀਆਂ ਹੀ ਆਉਂਦੀਆਂ ਆ, ਆਉਣਾ ਆ ਉਹਨਾਂ ਨੇ ਕਿਸਾਨਾਂ ਕੋਲ, ਕਿਉਂਕਿ ਨਵੀਂ ਟੈਕਨੀਕ ਆ ਜਾਂਦੀ ਆ। ਤਾਂ ਨਵੀਂ ਟੈਕਨੀਕ ਜਦੋਂ ਆਉਂਦੀ ਆ, ਫਿਰ ਉਹ ਟੈਕਨੀਕ ਜਿਹੜੀ ਹੁੰਦੀ ਆ, ਉਹ ਆਪਾਂ ਕਹਿ ਸਕਦੇ ਆ ਕਿ ਕੁਛ ਨਵਾਂ ਆਈਡੀਆ, ਕੋਈ ਨਵੇਂ ਤਰੀਕੇ, ਠੀਕ ਹੈ ਨਾ, ਜਿਹੜੇ ਖੇਤੀ 'ਚ ਸਹਾਇਕ ਹੋ ਸਕਦੇ ਨੇ, ਉਹ ਸਾਰੇ ਫਿਰ ਇਸ ਤਰ੍ਹਾਂ ਨਾਲ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਸੋ ਦੇਖ ਲਓ ਬਾਈ, ਇੱਧਰ ਵੀ ਦੇਖ ਲਓ, ਤਕਰੀਬਨ ਸੇਮ ਜਿਹੜੀ ਮਸ਼ੀਨ ਆ, master mind crop care 4x4 machine ਆ। So self propelled high ground clearance. So price ਵੀ ਕਾਫੀ ਆ ਜੀ, ਦੱਸਦੇ ਆ ਅਗਲੇ। ਕੀ ਪ੍ਰਾਈਸ ਆ ਬਾਈ ਇਹਦਾ?
ਇਹਦਾ ਬਾਈ ਜੀ ਸਾਡਾ ਫੈਕਟਰੀ ਰੇਟ ਤਾਂ ਹੈਗਾ 11,40,000 ਤੇ ਮੇਲੇ 'ਚ 40,000 ਦਾ ਡਿਸਕਾਊਂਟ ਆ, 11 ਲੱਖ।
11 ਲੱਖ, ਠੀਕ ਹੈ ਬਾਈ।
ਹਾਂਜੀ ਹਾਂ,
ਇਹ ਸਿਰਫ ਜ਼ਿਆਦਾਤਰ ਆਪਾਂ ਇਹ ਕਿੰਨੀ ਕੁ ਕਾਮਯਾਬ ਹੁਣ ਤਾਈਂ ਰਹੀ ਆ ਮਸ਼ੀਨ ਵੈਸੇ, ਕੋਈ ਆਈਡੀਆ?
ਇਹ ਫੁੱਲ ਹੀ ਕਾਮਯਾਬ ਆ ਜੀ, ਠੀਕ ਹੈ ਨਾ, ਕਿਉਂਕਿ ਸਾਡੇ ਇਸ ਸੀਜ਼ਨ 'ਚ 150 ਪਲੱਸ ਮਸ਼ੀਨਾਂ ਵਗ ਗਈਆਂ ਨੇ, ਵਿੱਚੇ ਉਹ ਪਾ ਕੇ, ਵਿੱਚ ਇਹ ਪਾ ਕੇ ਪਲੱਸ।
ਅੱਛਾ ਜੀ, ਅੱਛਾ ਜੀ, ਹਾਂ, ਵਿੱਚ ਇਹ ਪਾ ਕੇ।
ਹਾਂਜੀ ਹਾਂ,
ਸੋ ਸੋਹਣੀ ਮਸ਼ੀਨ ਬਣਾਈ ਆ। ਸੋ ਬਾਈ
ਮਸ਼ੀਨ ਸਾਡਾ ਇਹ ਕੰਮ ਤਾਂ ਸਾਡਾ ਸਟਾਰਟਿੰਗ ਤਾਂ ਹੈਗੇ 2016 ਤੋਂ। 18 'ਚ ਅਸੀਂ ਯੂਨੀਵਰਸਿਟੀ ਨੂੰ ਪਹਿਲਾਂ ਵਾਲੀਆਂ ਮਸ਼ੀਨਾਂ ਬਣਾ ਕੇ ਦਿੱਤੀਆਂ ਸੀਗੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਮਤਲਬ ਇਹ 'ਚ ਹਰ ਵਾਰ ਉਹ ਕਰਦੀ ਆ ਰਹੇ ਹਾਂ ਇੰਪਰੂਵਮੈਂਟ, ਪਰ ਅੱਜ ਦੀ ਇਹ ਸਾਡੀ ਪੂਰੀ ਸਕਸੈਸ ਆ, ਠੀਕ ਹੈ। ਇਸ ਟਾਈਮ ਇਹ ਨਵੇਂ ਇੰਜਨ 'ਚ ਆ ਜੀ, ਬਾਕੀ ਸਾਰਾ ਕੁਛ ਸਾਡਾ ਆਪਣਾ ਹੈਗਾ, ਸਿਰਫ ਇੰਜਨ ਅਸੀਂ ਮਹਿੰਦਰਾ ਤੋਂ ਲੈਂਦੇ ਹਾਂ, ਬਾਕੀ ਸਾਰਾ ਕੁਝ ਸਾਡਾ ਆਪਦਾ ਤਿਆਰ ਕਰਵਾਇਆ ਵਾ ਸਪੈਸ਼ਲ।
ਇਹ ਮਹਿੰਦਰਾ ਤੋਂ ਆ, ਉਹ ਸੋਨਾਲੀਕਾ ਦਾ ਮੇਰੇ ਖਿਆਲ ਨਾਲ ਸਵਰਾਜ ਆ।
ਉਹਦੇ 'ਚ ਸਵਰਾਜ 735, ਸਵਰਾਜ 735 ਦਾ ਇੰਜਨ ਗੇਅਰ ਸੋ ਕੰਪਲੀਟ ਨਾਲ ਜੀ।
ਹਾਂ,
ਇਹਦੇ 'ਚ ਅਸੀਂ ਨਵਾਂ ਇੰਜਨ ਲੈਂਦੇ ਹਾਂ ਸਿਰਫ ਕੰਪਨੀ ਤੋਂ, ਬਾਕੀ ਸਾਡਾ ਸਾਰਾ ਕੁਝ ਆਪਦਾ ਤਿਆਰ ਕਰਵਾਇਆ ਵਾ ਜੀ।
ਤੁਸੀਂ ਦੱਸੋ ਕਿੱਥੇ ਆਉਣਾ?
ਇਹ ਬਾਈ ਚਾਂਸ ਖੁੱਭ ਜੇ ਸਪਰੇਅ ਦੇ ਦੌਰਾਨ ਤਾਂ ਇਹ ਥੱਲੇ ਲਾ ਕੇ ਜੈਕ ਟਾਇਰ ਤਾਹਾਂ ਚੱਕੇ ਜਾਂਦੇ ਜੀ।
ਸਪਰੇਅ ਦੌਰਾਨ ਜੇ ਖੁੱਭ ਜਾਏ ਤਾਂ ਇਹਨੂੰ ਜੈਕ ਆਪਾਂ ਲਾ ਸਕਦੇ ਹਾਂ, ਹਨਾ?
ਜੇ ਸਪਰੇਅ ਰੇਹ ਦੇ ਦੌਰਾਨ ਮਤਲਬ ਖੇਤ 'ਚ ਖੁੱਭ ਜੇ, ਜਿੱਥੇ ਕਿਤੇ ਬੈਠ ਜੇ, ਤਾਂ ਇਹ ਜੈਕ ਹੋਰ ਐਕਸਟਰਾ ਲਾਉਣ ਦੀ ਲੋੜ ਨਹੀਂ, ਇਹੀ ਜੈਕ ਵਰਕ ਕਰਦਾ ਜੀ।
ਹਾਂ,
ਉਹਨੂੰ ਥੱਲੇ ਡਾਊਨ ਕਰੋ, ਟਾਇਰਾਂ ਨੂੰ ਤਾਹਾਂ ਚੱਕ ਕੇ ਉਦੋਂ ਬਾਅਦ ਟਾਇਰਾਂ ਥੱਲੇ ਕੁਛ ਦੇ ਕੇ ਆਰਾਮ ਨਾਲ ਨਿਕਲ ਜਾਂਦਾ ਇਹ ਆਪਣੇ ਆਪ।
ਆਰਾਮ ਨਾਲ ਨਿਕਲ ਸਕਦਾ।
ਹਾਂਜੀ ਹਾਂ, ਹਾਂਜੀ ਹਾਂ, ਇਹ ਵੀ ਪ੍ਰੋਬਲਮ ਸੋਲਵ।
ਚਲੋ ਇਹ ਵੀ ਪ੍ਰੋਬਲਮ ਸੌਰਟ ਆਊਟ ਕਰਤੀ। ਆ ਜਾਓ ਜੀ, ਲੈ ਚਲੀਏ ਅੱਗੇ। ਅੱਗੇ ਹੈਗੇ ਆ RV solar ਵਾਲੇ, ਸੋਲਰ ਪੰਪ। ਵਾਹ, ਸੋਲਰ ਪੰਪ ਤੇ ਸੋਲਰ ਪੰਪ। ਆ ਜਾਓ ਜੀ। ਯਾਰ ਪੈਨਲ ਬਣਿਆ ਦੇਖ ਲਓ, ਤੇ ਮੈਂ ਕਹਿੰਦਾ ਵੀ ਸੋਲਰ ਆ ਹੈਗੇ ਆ ਬਾਈ RV solar ਵਾਲੇ। ਅਗਲੀ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਵਾਲੀ ਆ, ਪਾਵਰਡ ਬਾਏ
ਪਾਊਡਰ ਤੇਜੋਰਾ ਸੋਲਰ ਜੀ, ਇਹ ਮੇਰੀ second firm ਹੈ।
Tejora solar India private limited. ਅੱਛਾ, ਇਹ ਤੁਹਾਡੀ ਸੈਕੰਡ ਫਰਮ।
ਬਿਲਕੁਲ ਬਿਲਕੁਲ, ਇਹ ਮੇਰੀ ਸੈਕੰਡ ਫਰਮ ਹੈ ਜਿਹੜੀ ਮਤਲਬ ਟੌਪ ਤੇ ਇਹਦੇ ਤੇ ਇਹ ਤੋਂ ਬਾਅਦ ਵਰਕਿੰਗ ਜਿਹੜੀ ਸਾਰੀ ਇਸ ਦੇ ਵਿੱਚ ਰਹੂਗੀ ਤੇਜੋਰਾ ਦੇ ਵਿੱਚ,
ਹਾਂ, ਤੇ ਬਾਈ ਹੁਣੀ ਹੈਗੇ ਬਠਿੰਡੇ ਤੋਂ, ਹਨਾ?
ਬਠਿੰਡੇ ਤੋਂ, ਖਾਸ ਬਠਿੰਡਾ ਜੀ।
ਬਠਿੰਡੇ ਤੋਂ ਆ। ਬਾਈ ਆਹ ਕੀ ਹੈ? ਆ ਟਰਾਲੀ ਕਾਹਦੀ ਆ ਇਹ?
ਇਹ ਸੋਲਰ ਟਰਾਲੀ ਹੈ ਜੀ।
ਅੱਛਾ,
ਇਹਦੇ ਵਿੱਚ ਕਿਸਾਨ ਲਈ ਮਤਲਬ ਕਿਸਾਨ ਦੇ ਦੋ ਤਿੰਨ ਫਾਇਦੇ ਨੇ। ਇਹਦੇ ਵਿੱਚ ਮੰਨ ਲਓ ਕਿਸਾਨ ਨੂੰ ਜਿੱਥੇ ਜ਼ਿਆਦਾ ਚੋਰੀਆਂ ਦਾ ਡਰ ਹੁੰਦਾ ਤਾਂ ਉਹ ਕਿਸਾਨ ਇਹਦੇ ਟਰਾਲੀ ਦੇ ਉੱਤੇ ਪੈਨਲ ਆਪਣੇ ਫਿੱਟ ਕਰਾ ਕੇ ਮੋਟਰ ਚਲਾ ਸਕਦਾ, ਉਸ ਤੋਂ ਬਾਅਦ ਇਹਨੂੰ ਘਰੇ ਲੈ ਕੇ ਜਾ ਸਕਦਾ।
ਹਾਂ,
ਦੂਜਾ ਫਾਇਦਾ, ਮੰਨ ਲਓ 3 ਮਹੀਨੇ ਆਪਾਂ ਨੂੰ ਝੋਨੇ ਦੇ ਵਿੱਚ ਸੋਲਰ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਪਾਣੀ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇਹਨੂੰ ਆਪਾਂ ਘਰੇ ਵੀ ਯੂਜ਼ ਕਰ ਸਕਦੇ ਹਾਂ ਇਹਦੇ ਤੇ ਇਨਵਰਟਰ ਵਗੈਰਾ ਸਿਸਟਮ ਲਗਾ ਕੇ। ਤਾਂ ਇਹ ਦੋ ਵੱਡੇ ਫਾਇਦੇ ਨੇ ਸੋਲਰ ਟਰਾਲੀ ਦੇ ਜੀ।
ਵਾਹ। ਅੱਛਾ, ਇਹ ਟਰਾਲੀ ਆ ਤੁਹਾਡੀ, ਤੇ ਪੰਪ ਵੀ ਹੈਗੇ ਨੇ, ਮੋਟਰਾਂ ਵੀ ਆ।
ਆਪਣੇ ਕੋਲੇ ਮੋਟਰ ਜਿਹੜੀਆਂ ਲੂਬੀ ਤੇ ਕਰੰਪਟਨ ਦੀਆਂ ਮੈਂ ਯੂਜ਼ ਕਰਦਾ, ਜਿਹੜੇ ਟੌਪ ਦੇ ਬ੍ਰਾਂਡ ਨੇ, ਇਹਨਾਂ ਦਾ ਬਹੁਤ ਵਧੀਆ ਇਹਨਾਂ ਦੀ ਸਰਵਿਸ ਹੈਗੀ ਹੈ। ਤੇ ਉਸ ਤੋਂ ਬਾਅਦ ਜੇ ਆਪਾਂ ਪੈਨਲ ਦੀ ਗੱਲ ਕਰੀਏ, ਮੈਂ ਟੌਪਕੋਨ ਪੈਨਲ ਯੂਜ਼ ਕਰ ਰਿਹਾ ਅੱਜ ਕੱਲ੍ਹ। ਕਿਸਾਨਾਂ ਨੂੰ ਬਹੁਤ ਚੀਜ਼ਾਂ ਬਾਰੇ ਨਹੀਂ ਦੱਸਿਆ ਗਿਆ ਸੀ ਲੋਕਾਂ ਬਾਰੇ, ਤੇ ਇਸ ਤੋਂ ਬਾਅਦ ਆਪਾਂ ਹੁਣ ਟੌਪਕੋਨ ਜਿਹੜੀ ਪੈਨਲ ਮਾਰਕੀਟ ਦੇ ਵਿੱਚ ਲੈ ਕੇ ਆ ਰਹੇ ਹਾਂ, ਜਿਹੜੇ ਇਸ ਤੋਂ ਬਾਅਦ ਸਾਰੀ ਇੰਸਟਾਲੇਸ਼ਨ ਹੋਊਗੀ ਉਹ ਟੌਪਕੋਨ 565 ਵਾਟ ਦੇ ਪੈਨਲ ਦੇ ਵਿੱਚ ਹੋਏਗੀ।
ਸੋ ਇਹ ਬਾਈ ਆਈਡੀਆਜ਼ ਨੇ ਕਿਸਾਨਾਂ ਲਈ। ਮੈਂ ਕੱਲ ਵੀ ਜਿਹੜੀ ਗੱਲ ਕਰਦਾ ਸੀਗਾ ਨਾ ਕਿ ਆਈਡੀਆ ਲੈਣ ਲਈ ਜ਼ਰੂਰ ਆਇਆ ਕਰੋ ਮੇਲੇ ਤੇ। ਕਈ ਵਾਰੀ ਕੋਈ ਇਦਾਂ ਦਾ ਆਈਡੀਆ ਮਿਲਦਾ ਜਿਹਦਾ ਸਾਨੂੰ ਫਾਇਦਾ ਬੜਾ ਹੁੰਦਾ।
ਹਰ ਸਟਾਲ ਦੇ ਉੱਤੇ ਜਿਹੜੀ ਸਾਡੀ ਮਤਲਬ ਹਰ ਮੇਲੇ ਦੇ ਉੱਤੇ ਸਾਡੀਆਂ ਸਟਾਲਾਂ ਬੁੱਕ ਨੇ। ਇਸ ਤੋਂ ਬਾਅਦ ਸਾਡੀ ਗੁਰਦਾਸਪੁਰ 18 ਤਰੀਕ ਨੂੰ ਜੀ, ਜੋ ਵੀ ਕਿਸਾਨਾਂ ਨੂੰ ਨਹੀਂ ਜਾਣਕਾਰੀ, ਜਿਹੜਾ ਵੀ ਸਾਨੂੰ ਮਿਲਣਾ ਚਾਹੁੰਦਾ ਜਾਂ ਕੋਈ ਜਾਣਕਾਰੀ ਲੈਣਾ ਚਾਹੁੰਦਾ, ਤਾਂ ਸਾਨੂੰ 18 ਤਰੀਕ ਨੂੰ ਗੁਰਦਾਸਪੁਰ ਵੀ ਮਿਲ ਸਕਦਾ ਜੀ।
ਉਹ ਨੰਬਰ ਡਿਸਪਲੇ ਕਰਦੇ ਆ ਬਾਈ ਹੁਣਾਂ ਦੇ, ਉਹ ਨੰਬਰ ਦਿਖਾ ਦਿਓ ਤੇ 8699646205 ਹਾਂਜੀ, 9976900200। ਤੇ ਲਓ ਬਾਈ ਜੀ, ਇਹ ਇਹਨਾਂ ਦੇ ਨੰਬਰ ਡਿਸਪਲੇ ਕਰਦੇ ਆ, ਬਾਕੀ ਆ ਬਾਈ ਹੁਣਾਂ ਦੀ ਆ ਵੈਬਸਾਈਟ ਵੀ ਆ। ਸੋ ਲਓ ਜੀ, ਟਰੈਕਟਰ, ਕੰਬਾਈਨਾਂ, ਰੋਟਾਵੇਟਰ ਵਗੈਰਾ ਸਭ ਕੁਝ ਜਿਹੜਾ ਗਰੀਸ ਕੀਤਾ ਜਾ ਸਕਦਾ। ਬਾਈ ਹੁਣੀ ਗਨਜ਼ ਲੈ ਕੇ ਆਏ ਨੇ ਗਰੀਸ ਕਰਨ ਲਈ ਤੇ Kapoor hand operated bucket grease pumps ਇਹ ਆ ਬਾਈ ਹੁਣੀ, ਹਨਾ। ਵਾਹ ਜੀ ਵਾਹ। ਸੋ ਦੇਖ ਲਓ ਵੀ ਮੇਲੇ ਦੇ ਦੁਨੀਆ ਆਉਂਦੀ ਰਹਿੰਦੀ ਆ ਇਦਾਂ ਸਮਾਨ ਲੈ ਕੇ। ਆਪਾਂ ਤਾਂ ਇਹ ਚੀਜ਼ਾਂ ਕਦੇ ਦੇਖੀਆਂ ਨਹੀਂ ਹੁੰਦੀਆਂ ਜਾਂ ਸੁਣੀਆਂ ਵੀ ਨਹੀਂ ਹੁੰਦੀਆਂ, ਹਨਾ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ। ਤੇ ਲਓ ਜੀ, ਅੱਗੇ ਹੈਗੇ ਆ ਸ਼ਕਤੀਮਾਨ।
ਰਹੀ ਸ਼ਕਤੀਮਾਨ ਗਰੇਮੇ ਕੰਪਨੀ ਦਾ ਜੀ।
ਹਾਂਜੀ।
ਇਹ ਜਰਮਨ ਦੀ ਕੰਪਨੀ ਹੈ ਜੀ ਗਰੇਮੇ, ਉਹਨਾਂ ਦੀ ਟੈਕਨੋਲੋਜੀ ਹੈ ਜੀ। ਸ਼ਕਤੀਮਾਨ ਨਾਲ ਗਰੇਮੇ ਦਾ ਜੁਆਇੰਟ ਵੈਂਚਰ ਹੋਇਆ ਵਾ ਜੀ। ਤੇ ਡੀਪ ਹਿੱਲਰ ਹੈ ਜੀ, ਇਹ ਜ਼ਮੀਨ ਤਿਆਰ ਕਰਨੇ ਖਾਤਰ ਜੀ, ਪੋਟੈਟੋ ਖਾਤਰ। ਸਭ ਤੋਂ ਪਹਿਲਾਂ ਜੀ ਆਪਾਂ ਨੇ ਸਬ ਸੋਲਰ ਜਾਂ ਪਲਾਓ ਚਲਾਉਣਾ, ਉਸ ਤੋਂ ਬਾਅਦ ਆਪਾਂ ਨੇ ਡੀਪ ਹਿੱਲਰ ਚਲਾ ਦੇਣਾ ਜੀ। ਡੀਪ ਹਿੱਲਰ ਚਲਾਉਣ ਤੋਂ ਬਾਅਦ ਹੀ ਫੀਲਡ ਆਪਣਾ ਬਿਲਕੁਲ ਰੈਡੀ ਹੋਊਗਾ ਜੀ। ਤੇ ਉਸ ਤੋਂ ਬਾਅਦ ਇਹ ਪਲਾਂਟਰ ਚੱਲਣਾ ਜੀ ਆਲੂ ਲਾਉਣ ਵਾਲਾ ਜੀ।
ਆਹ ਪਲਾਂਟਰ ਆ।
ਇਹ ਪਲਾਂਟਰ ਹੈ ਜੀ ਆਲੂ ਲਾਉਣ ਵਾਲਾ ਜੀ। ਇਹ ਪਲਾਂਟਰ ਦੇ ਵਿੱਚ ਆਲੂ ਦੀ ਦੂਰੀ ਕਿੰਨੀ ਲਾਉਣੀ ਹੈ ਜੀ ਆਪਾਂ ਨੇ, 2 ਇੰਚ, 4 ਇੰਚ, 6 ਇੰਚ, ਸਾਰਾ ਗੇਅਰ ਸਿਸਟਮ ਹੈ। ਇਦਾਂ ਹੀ ਖਾਦ ਦਾ ਜੀ ਆਪਾਂ ਨੇ 100 kg ਪਾਉਣੀ ਏਕੜ 'ਚ, 150, 200, 400, ਜਿੰਨੀ ਵੀ ਆਪਾਂ ਨੇ ਪਾਉਣੀ ਹੈ ਉਹ ਸਾਰਾ ਗੇਅਰ ਸਿਸਟਮ ਹੈ ਜੀ।
ਅੱਛਾ ਜੀ, ਠੀਕ ਆ।
ਹਾਂ, ਇਸ ਤੋਂ ਬਾਅਦ ਜੀ ਫਿਰ ਬੇਲ ਵੱਢਣੇ ਵਾਲਾ ਆ ਗਿਆ ਜੀ।
ਓਕੇ, ਤੀਸਰੇ ਨੰਬਰ ਤੇ ਬੇਲ ਵੱਢਣ ਵਾਲਾ।
ਤੀਸਰੇ ਨੰਬਰ ਤੇ ਬੇਲ ਵੱਢਣੇ ਵਾਲਾ ਜੀ। ਜਦੋਂ ਜੀ ਮੰਨ ਲਓ ਜੀ ਫਾਰਮਰ ਨੇ ਜੀ ਸੀਡ ਤੋਂ ਪਹਿਲਾਂ ਬੇਲ ਵਢਾਉਣੀ ਹੈ ਜੀ, ਬੇਲ ਵਢਾਉਣ ਖਾਤਰ ਉਹਨੂੰ ਲੇਬਰ ਦੀ ਬਹੁਤ ਸ਼ਾਰਟੇਜ ਆਉਂਦੀ ਹੈ ਜੀ ਫਾਰਮਰ ਨੂੰ। ਇਹ ਬਿਲਕੁਲ ਲੇਬਰ ਨੂੰ 1 ਇੰਚ, 1.5 ਇੰਚ ਜਿੰਨੀ ਵੀ ਆਪਾਂ ਉੱਪਰ ਤੋਂ ਵੱਢਣੀ ਚਾਹੁੰਦੇ ਆ, ਇਹ ਬਿਲਕੁਲ ਪ੍ਰੋਪਰ ਵੱਢੂਗਾ ਜੀ ਬੇਲ। ਬੇਲ ਦਾ ਬਿਲਕੁਲ ਕੁਤਰਾ ਕਰ ਦੂਗਾ ਜੀ ਛੋਟਾ ਛੋਟਾ।
ਅੱਛਾ ਜੀ।
ਹਾਂ ਜੀ। ਇਹ ਆਪਣਾ ਸਾਡਾ ਸ਼ਕਤੀਮਾਨ ਗਰੇਮੇ ਦਾ ਵਿੰਡ ਰੋਵਰ ਹੈ ਜੀ ਆਲੂ ਦੀ ਪਟਾਈ ਖਾਤਰ। ਇਹਦੀ ਸਪੀਡ ਇੰਨੀ ਹੈ, ਲੋਕਲ 3 ਡਿੱਗਰਾਂ ਦੀ ਸਪੀਡ ਜਿੰਨਾ ਬਰਾਬਰ ਚੱਲਦਾ ਜੀ ਇਹ।
ਹੂੰ
ਆਲੂ ਦੀ ਇੰਨੀ ਸਫਾਈ ਹੈ, ਜ਼ਮੀਨ ਦੇ ਵਿੱਚ ਤੁਹਾਨੂੰ ਆਲੂ ਨਹੀਂ ਮਿਲੂਗਾ ਜੀ। ਜਿੱਦਾਂ ਲੋਕਲ ਡਿੱਗਰ ਨੇ ਥੱਲੇ ਆਲੂ ਛੱਡ ਦਿੰਦੇ ਆ ਜੀ, ਕਦੇ ਕਲਟੀਵੇਟਰ ਮਾਰਨਾ ਪੈਂਦਾ, ਲੇਬਰ ਦੋ ਦੋ ਤਿੰਨ ਤਿੰਨ ਵਾਰ ਲਾਉਣੀ ਪੈਂਦੀ ਹੈ ਜੀ, ਇੱਕ ਵਾਰ 'ਚ ਇਹ ਆਲੂ ਕੱਢੂਗਾ।
ਹੂੰ ਓਕੇ, ਸਹੀ ਹੈ ਜੀ, ਸਹੀ ਹੈ, ਬਹੁਤ ਵਧੀਆ ਬਾਈ ਜੀ, thank you. ਆ ਜਾਓ ਜੀ। ਸੋ ਅੱਗੇ ਸੋਨਾਲੀਕਾ ਵਾਲੇ ਆਏ ਆ ਤੇ ਕੰਬਾਈਨ ਦੇਖ ਲਓ ਸੋਨਾਲੀਕਾ ਵਾਲਿਆਂ ਦੀ। ਸੋ ਸੋ ਇਹ ਹੈ ਸੋਨਾਲੀਕਾ ਜੀ, ਸੋਹਣੀ ਕੰਬਾਈਨ ਆ। ਅੱਗੇ ਟਰੈਕਟਰ ਆ, ਟਰੈਕਟਰ ਆ ਜਾਓ, ਤੁਹਾਨੂੰ ਟਰੈਕਟਰ ਵਿਖਾਲ ਦਿੰਦੇ ਆ ਸੋਨਾਲੀਕਾ ਦਾ। ਸੋਹਣਾ ਲੱਗਦਾ ਟਰੈਕਟਰ, ਘੁਮਾ ਦਿਓ ਜੀ ਇੱਧਰ। ਸੋਹਣਾ ਲੱਗਦਾ ਟਰੈਕਟਰ ਹੈ, ਲੁੱਕ ਬੜੀ ਸ਼ਾਨਦਾਰ ਜੀ ਬਣਾਤੀ ਆ ਤੇ ਲੁੱਕ ਬਣਾਈ ਸੋਹਣੀ ਆ। ਤੇ ਬਣਦੀ ਕਿ ਨਹੀਂ ਗੱਲ? ਮਸ਼ੀਨਾਂ ਵਾਲੇ ਪਾਸੇ ਬਹੁਤ ਰਸ਼ ਆ ਵੈਸੇ ਕਿਸਾਨਾਂ ਦਾ, ਮਸ਼ੀਨਰੀ 'ਚ ਬਹੁਤ ਇੰਟਰਸਟ ਆ ਕਿਸਾਨਾਂ ਨੂੰ। ਤੇ ਹੈਵੀ ਡਿਊਟੀ ਟਰੈਕਟਰ, ਸੋ ਅੱਗੇ ਹੈ ਹੈਵੀ ਡਿਊਟੀ ਟਰੈਕਟਰ ਜਿਹੜੀ ਆ ਰੇਂਜ ਆ। ਤੋ ਹੈਵੀ ਡਿਊਟੀ ਟਰੈਕਟਰ ਜਿਹਦੇ ਉੱਤੇ ਲੋਡਰ ਲੱਗਾ ਹੋਇਆ ਹਨਾ। ਸੋ ਕਾਫੀ ਲਓ ਜੀ, ਅੱਗੇ ਸੋਨਾਲੀਕਾ। ਆ ਜਾਓ, ਤੁਹਾਨੂੰ ਇੱਕ ਛੋਟਾ ਟਰੈਕਟਰ ਦਿਖਾਉਂਦੇ ਆ। ਟਰੈਕਟਰ ਦੇਖਣਾ ਤੇ ਆਹ ਦੇਖਿਓ, ਇਹ ਛੋਟਾ ਟਰੈਕਟਰ ਆ। ਇਹ ਦੇਖਣ ਨੂੰ ਭਾਵੇਂ ਛੋਟਾ ਆ, ਸੋਹਣਾ ਬਾਹਲਾ ਹੀ ਲੱਗਦਾ ਆ, ਪਰ ਮੈਂ ਇੱਕ ਗੱਲ ਦੱਸਾਂ ਵੀ ਜਿਹੜਾ ਇਹ ਟਰੈਕਟਰ ਆ ਨਾ, ਕੰਮ ਦਾ ਬਹੁਤ ਆ ਵੈਸੇ। ਕਾਰਨ ਇਹ ਆ ਵੀ ਇਹ ਜਿਹੜਾ ਟਰੈਕਟਰ ਆ, ਇਹ ਥੋੜ੍ਹੇ ਥਾਂ ਦੇ ਵਿੱਚ, ਬਾਗਾਂ ਦੇ ਵਿੱਚ ਤੇ ਜਿਨ੍ਹਾਂ ਨੇ ਘੱਟ ਕੰਮ ਕਰਨਾ ਉਹਨਾਂ ਲਈ ਬੜੀ ਕੰਮ ਦੀ ਚੀਜ਼ ਆ। ਹਾਂ, ਇਹ ਹੈ ਤਾਂ ਵੈਸੇ ਇਹ ਵੀ ਮੇਰੇ ਖਿਆਲ ਮਹਿੰਗਾ ਹੀ ਹੋਣਾ ਆ, ਪਰ ਆ ਜਾਓ ਆ ਜਾਓ। ਸੋ ਟਰੈਕਟਰ ਤੇ ਹੋਰ ਮਸ਼ੀਨਾਂ, ਕੁਛ ਮਸ਼ੀਨਾਂ ਹੋਰ ਦਿਖਾਈਏ, ਆ ਜਾਓ। ਆਹ ਕੰਬਾਈਨ ਆ ਤੇ ਇਹ ਹੈ ਸਵਰਾਜ ਹੈ, ਉਹਨਾਂ ਤੋਂ ਅੱਗੇ ਸਵਰਾਜ ਆ। ਸੋ ਹਾਂਜੀ, ਮੇਲੇ ਤੇ ਸਵਰਾਜ ਵਾਲੇ ਜਿਹੜੇ ਆਏ ਆ। ਸੋ ਬਾਈ ਜੀ ਵੇਖ ਲਓ ਬਈ ਕੰਬਾਈਨ। ਆਪਾਂ ਮਸਲਾ ਇਹ ਆ, ਲੈਣੀ ਭਾਵੇਂ ਮਸ਼ੀਨਰੀ ਨਾ ਵੀ ਹੋਵੇ ਨਾ, ਪਰ ਆਈਡੀਆ ਦੇਖਣ ਨੂੰ, ਤਕਨੀਕ ਬਾਰੇ ਜਾਣਕਾਰੀ ਲੈਣ ਲਈ ਅਸੀਂ ਕਹਿੰਦੇ ਨਾ ਇੱਥੇ ਆ ਕੇ ਮੇਲੇ ਤੇ ਜ਼ਰੂਰ ਦੇਖੋ, ਇਹਨਾਂ ਕੰਪਨੀ ਨੂੰ ਮਿਲੋ, ਇਹਦੇ ਫੀਚਰਸ ਪੁੱਛੋ ਔਰ ਇਹ ਵੀ ਦੇਖਿਆ ਕਰੋ ਕਿ ਕਿੰਨਾ ਕੁ ਅਪਡੇਟ ਹੋਇਆ, ਅੱਜ ਤੋਂ ਕੁਝ ਸਾਲ ਪਹਿਲਾਂ ਕੀ ਟੈਕਨੋਲੋਜੀ ਸੀ, ਕਿੰਨਾ ਕੁ ਇਹ ਅਪਡੇਟ ਕਰ ਸਕੇ ਆ, ਤਾਂ ਨਾਲ ਅਪਡੇਸ਼ਨ ਦਾ ਫਾਇਦੇ ਕੀ ਕੀ ਹੋਏ ਆ, ਨੁਕਸਾਨ ਕੀ ਨੇ, ਉਹ ਵੀ ਆਪਾਂ ਨੂੰ ਦੇਖਣਾ ਚਾਹੀਦਾ। ਆ ਜਾਓ। ਸੋ ਇਹ ਹੈ ਸਵਰਾਜ ਦਾ ਇਹ ਟਰੈਕਟਰ, ਤਕਰੀਬਨ ਕਾਮਯਾਬ, ਤਕਰੀਬਨ ਬਹੁਤ ਵਧੀਆ, ਮਤਲਬ ਟਰੈਕਟਰ ਸੋਹਣਾ ਟਰੈਕਟਰ ਆ।
ਤੇ ਟਰੈਕਟਰ ਤੇ ਬਹੁਤ ਨੇ ਇੱਥੇ, ਪਰ ਆ ਜਾਓ ਤੁਹਾਨੂੰ ਇੱਕ ਛੋਟਾ ਟਰੈਕਟਰ ਸਵਰਾਜ ਦਾ ਵੀ ਵਿਖਾਲ ਦਈਏ। ਛੋਟੇ ਜਿਹੇ ਟਰੈਕਟਰ ਦੇ ਉੱਤੇ ਇੱਕ ਨਿੱਕਾ ਜਿਹਾ ਬੱਚਾ ਬੈਠ ਕੇ ਫੋਟੋ ਕਰਵਾ ਰਿਹਾ ਆ। ਤੇ ਸੋ ਤੁਸੀਂ ਟਰੈਕਟਰ ਵੀ ਦੇਖੋ, ਟਰੈਕਟਰ ਸੋਹਣੇ ਬਹੁਤ ਲੱਗਦੇ ਨੇ ਇਹ। ਸੋ ਲਓ ਜੀ, ਇੱਦਾਂ ਆ ਵੀ ਦਿਖਾਲ ਦਿਓ। ਸੋ ਇਹਨੂੰ ਤਾਂ ਤੁਸੀਂ ਇਹਨੂੰ ਬਾਈਕ 'ਚ ਰੱਖਣਗੇ, ਇਹਨੂੰ ਬਾਈਕ ਮੰਨਣਗੇ। ਸੋ ਇਹ ਤਾਂ ਬਾਈਕ ਆ ਜੀ, ਟਰੈਕਟਰ ਤੋਂ ਛੋਟੇ ਤੋਂ ਵੀ ਛੋਟੀ ਇੱਕ ਬਾਈਕ। ਫਾਰਮ ਟਰੈਕ ਕਾਫੀ ਮਸ਼ੀਨਾਂ ਲੈ ਕੇ ਆਏ ਬਾਈ, ਇਹ ਬਹੁਤ ਮਸ਼ੀਨਾਂ ਲੈ ਕੇ ਆਏ ਆ।
ਸਾਰੇ ਕਿਸਾਨ ਭਰਾਵਾਂ ਦਾ ਫਾਰਮ ਟਰੈਕ ਦੇ ਸਟਾਲ ਤੇ ਆਉਣ ਤੇ ਜੀ ਆਇਆਂ ਨੂੰ। ਤੁਸੀਂ ਫਾਰਮ ਟਰੈਕ ਦੇ 45 ਸੀਰੀਜ਼ ਜੋ ਆਲੂਆਂ ਲਈ ਸਪੈਸ਼ਲ ਲਾਂਚ ਕੀਤੀ ਗਈ ਹੈ, 4 wheel drive tractor shuttle gear ਦੇ ਵਿੱਚ, high lift capacity 1800 kilo, front weight free 212 kilo company ਵੱਲੋਂ ਫ੍ਰੀ ਦਿੱਤੇ ਜਾਣਗੇ ਤੇ ਆਕਰਸ਼ਕ ਕੀਮਤ ਤੇ 7,85,000 ਦੀ ਕੀਮਤ ਤੇ 2 ਵੀਲ ਡਰਾਈਵ ਟਰੈਕਟਰ।
ਸੋ ਦੇਖ ਲਓ, ਲਓ ਆਹ ਕਮਾਲ ਦੀਆਂ ਮਸ਼ੀਨਾਂ ਦੇਖੋ, ਕਿੱਡੀ ਕਿੱਡੀਆਂ ਮਸ਼ੀਨਾਂ ਨੇ।
गुरबाज कंपनी का एक ही काम, किसान के चेहरे
ਇਹ ਪੈਡੀ ਸਪੈਸ਼ਲ ਆ ਵੈਸੇ, ਫਾਰਮ ਪਾਵਰ ਪੈਡੀ ਸਪੈਸ਼ਲ। ਲਓ ਜੀ, Kubota company, designed by Kubota in Japan. ਤੇ ਇਹ ਹੈਗੀ ਆ ਝੋਨਾ ਲਾਉਣ ਵਾਲੀ ਮਸ਼ੀਨ। ਤੋ ਲਓ ਵੀ, ਮਸ਼ੀਨਾਂ ਦੇ ਸ਼ੌਕੀਨ ਜਿਹੜੇ ਆ ਉਹ ਇਹ ਦੇਖ ਸਕਦੇ ਆ। ਹੁਣ ਅਗਲੇ ਤਾਂ ਇੱਥੇ ਇਹਨਾਂ ਦਾ ਨੰਬਰ ਡਿਸਪਲੇ ਕਰਦਾ ਹੋਵੇ ਤੇ ਮੈਂ ਤੁਹਾਨੂੰ ਦਿਖਾਲ ਵੀ ਦੇਵਾਂ, ਪਰ ਹੁਣ ਹੈ ਤਾਂ ਹੈ ਨਹੀਂ ਸੀ। ਸੋ ਆਨਲਾਈਨ ਸਰਚ ਕਰ ਲਿਓ ਇਹਨਾਂ ਦੀ ਵੈਬਸਾਈਟ ਵਗੈਰਾ ਆਪੇ ਹੀ, ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ। ਹੈ ਕੁਛ ਨਹੀਂ ਸੀ ਕਰ ਰਿਹਾ ਤੇ ਮੈਂ ਹੁਣ ਮੇਰੇ ਲਈ ਔਖਾ ਹੋ ਗਿਆ ਦਿਖਾ ਲੈਣਾ। ਬਾਕੀ ਕੁਬੋਟਾ ਦਾ ਹੀ ਅੱਗੇ ਅੱਗੇ ਮਸ਼ੀਨਾਂ ਨੇ। ਸੋ ਆਟੋਮੈਟਿਕ ਸੀਡਰ ਆ, ਤਾਂ ਆਟੋਮੈਟਿਕ ਸੀਡਰ ਕੀਮਤ ਵੀ 4.25 ਲੱਖ ਲਿਖੀ ਆ ਉੱਤੇ, ਆਟੋਮੈਟਿਕ ਸੀਡਰ। ਤੇ ਲਓ ਜੀ, ਅੱਗੇ ਕੁਬੋਟਾ ਦਾ ਜਿਹੜਾ ਆ ਹੈਗਾ ਆ ਟਰੈਕਟਰ। ਟਰੈਕਟਰ ਦੇਖ ਲਓ, ਸੋਹਣਾ ਟਰੈਕਟਰ ਆ, ਪਰ ਇਹਦੇ ਤੇ ਜਿਹੜੀ ਸਕੀਮ ਲੱਗੀ ਆ ਉਹ ਪਹਿਲਾਂ ਦੇਖ ਲਓ। ਮੈਨੂੰ ਲੱਗਦਾ ਸਕੀਮ ਦੇਖ ਕੇ ਲੋਕਾਂ ਨੇ ਲੈ ਲੈਣਾ। ਨਾਲ ਆਈਫੋਨ 16 ਫ੍ਰੀ ਆ ਬਾਈ, ਤੇ 8,60,000 ਦੇ ਵਿੱਚੋਂ ਨਾਲ ਤੁਹਾਨੂੰ ਆਈਫੋਨ 16 ਮਿਲ ਜਾਣਾ। ਲੈ ਵੀ ਜਿਹੜੇ ਟਰੈਕਟਰ ਦੇ ਲੈਣ ਦੀ ਸੋਚ ਰਹੇ ਆ ਤੇ ਨਾਲ ਸੋਚਦੇ ਸੀ ਯਾਰ ਆਈਫੋਨ ਵੀ ਲੈਣਾ ਸੀ, ਉਹ ਵੀਰਾਂ ਨੂੰ ਇਹਦਾ ਫਾਇਦਾ ਹੋ ਸਕਦਾ। ਆਹ ਵੀ ਜਿਹੜਾ ਕੁਬੋਟਾ ਦਾ ਹੈਗਾ ਆ, ਸੋ ਇਹਦੇ ਤੇ ਵੀ ਨਾਲ ਆਈਫੋਨ ਇਹਨਾਂ ਨੇ ਫ੍ਰੀ ਲਾਤਾ ਆ। ਪਰ ਟਰੈਕਟਰ ਵੀ ਲਗਭਗ 9,85,000 ਲਿਖੇ ਆ, ਤੋ ਲਗਭਗ 10 ਲੱਖ ਦੇ ਲਾਗੇ। ਸੋ ਕੁਬੋਟਾ ਆਫਰ ਦੇ ਰਿਹਾ ਭਾਈ ਆਈਫੋਨ 16 ਨਾਲ ਇਹਦੇ। ਖੈਰ, ਕੁਬੋਟਾ ਕਾਫੀ ਯਾਰ ਇਹਨਾਂ ਦੇ ਟਰੈਕਟਰ ਵਗੈਰਾ ਗਾਹ ਨੇ, ਤੇ ਹਰੇਕ ਟਰੈਕਟਰ ਦੇ ਨਾਲ ਇਹਨਾਂ ਨੇ ਆਈਫੋਨ ਲਿਖਿਆ ਆ। ਸੋ ਅੱਗੇ ਹੈ ਜੀ ਡਰੋਲੀ ਗਰੁੱਪ ਵਾਲਿਆਂ ਦਾ, ਹਨਾ। ਤੋ ਇੱਥੇ ਵੀ ਇਹ ਵੀ ਬਹੁਤ ਸਾਰੀਆਂ ਮਸ਼ੀਨਾਂ ਲੈ ਕੇ ਆਏ ਹੋਏ ਸੀ, ਅਤੇ ਦਿੱਕਤ ਇਹ ਆਉਂਦੀ ਹੈ ਕਿ ਮਸ਼ੀਨਾਂ ਤਾਂ ਬਹੁਤ ਸੋਹਣੀਆਂ ਆ, ਸਾਰਾ ਕੁਛ ਵਧੀਆ, ਅੱਗੇ ਜਾ ਕੇ ਅਸੀਂ ਡਿਟੇਲਸ ਵੀ ਲੈ ਸਕਦੇ ਸੀ, ਪਰ ਉੱਥੇ ਗਾਣੇ ਚੱਲ ਰਹੇ ਹੁੰਦੇ ਆ ਅਤੇ ਗਾਣੇ ਚੱਲਣਾ ਅਤੇ ਫਿਰ ਸਾਨੂੰ ਦਿੱਕਤ ਆਉਂਦੀ ਹੈ, ਆਪਾਂ ਉਹ ਵਿੱਚ ਨਹੀਂ ਰੱਖ ਸਕਦੇ ਅਤੇ ਉਹ ਗਾਣੇ ਸ਼ਾਇਦ ਰੋਕਣੇ ਉਹਨਾਂ ਦੇ ਵੀ ਹੱਥ 'ਚ ਨਹੀਂ ਵਿਚਾਰਿਆਂ ਦੇ। ਸੋ ਆਹ ਭੈਣੀ ਸਾਹਿਬ ਦੀ ਜਿਹੜੇ ਵੇਚਦੇ ਨੇ ਵੀਰ ਭਰਾ ਭੈਣਾਂ ਬਹੁਤ ਸਾਰੇ, ਤੁਸੀਂ ਦੇਖ ਲਓ ਹਰੇਕ ਕਿਸਾਨ ਮੇਲੇ 'ਤੇ ਇਹ ਬਹੁਤ ਸਾਰੇ ਆਏ ਹੁੰਦੇ ਨੇ ਵੀਰ ਇਸ ਤਰ੍ਹਾਂ ਵੇਚਣ ਵਾਲੇ। ਸੋ ਅੱਗੇ ਦਸ਼ਮੇਸ਼ ਗਰੁੱਪ ਹੈ, ਇਹ ਵੀ ਵੱਡਾ ਗਰੁੱਪ ਹੈ, ਮਸ਼ੀਨਾਂ ਇਹਨਾਂ ਕੋਲ ਵੀ ਕਾਫੀ ਸੀ ਤਰ੍ਹਾਂ ਤਰ੍ਹਾਂ ਦੀਆਂ, ਅਤੇ ਕਿਸਾਨਾਂ ਨੇ ਇੰਟਰਸਟ ਜਿਹੜਾ ਲਿਆ ਇਹਦੇ 'ਚ ਬਹੁਤ ਜ਼ਿਆਦਾ, ਵੀ ਉਹ ਹਰੇਕ ਸਟਾਲ 'ਤੇ ਹੀ ਜਾ ਰਿਹਾ ਸੀ ਕਿਸਾਨ, ਅਤੇ ਜਾਣਾ ਵੀ ਚਾਹੀਦਾ ਅਤੇ ਇੱਕ ਦੂਸਰੇ ਦੇ ਨਾਲ ਤੁਲਨਾ ਕਰਨੀ ਚਾਹੀਦੀ ਆ ਕਿ ਕੀ ਫਰਕ ਆ ਮਸ਼ੀਨਾਂ ਦਾ। ਬਾਕੀ ਇੱਕ ਦਿਨ ਦੇ ਵਿੱਚ ਇਸ ਮੇਲੇ ਨੂੰ ਜਾਂ ਆਹ ਜਿਹੜੀਆਂ ਸਟਾਲਾਂ ਖਾਸ ਤੌਰ 'ਤੇ ਮਸ਼ੀਨਾਂ ਦੀਆਂ, ਇਹਨਾਂ ਨੂੰ ਕਵਰ ਨਹੀਂ ਕੀਤਾ ਜਾ ਸਕਦਾ ਇੱਕ ਦਿਨ 'ਚ ਵੀ। ਮੈਂ ਜ਼ਿਆਦਾ ਕਹਿ ਰਿਹਾ ਵੀ ਮਤਲਬ ਇਹ ਬਹੁਤ ਵੱਡਾ ਮੇਲਾ, ਵਿਸ਼ਾਲ ਮੇਲਾ ਆ, ਅਤੇ ਮਸ਼ੀਨਾਂ ਵਾਲੇ ਪਾਸੇ ਨੂੰ ਵੀ ਕਵਰ ਕਰਨਾ ਬਹੁਤ ਔਖਾ ਆ। ਅਤੇ ਅੱਗੇ ਫਿਰ ਇੱਧਰ KS group, ਅਤੇ KS group ਦੇ ਕੋਲ ਵੀ ਜਿਹੜਾ ਹੈ ਉਹ ਕਾਫੀ ਸਾਰੀਆਂ ਮਸ਼ੀਨਾਂ ਉੱਥੇ ਸੀਗੀਆਂ ਤਰ੍ਹਾਂ ਤਰ੍ਹਾਂ ਦੀਆਂ, ਅਤੇ ਤੁਸੀਂ ਦੇਖ ਸਕਦੇ ਆ, ਨਿਗਾਹ ਮਾਰ ਲਓ, ਸੋਹਣੀਆਂ ਮਸ਼ੀਨਾਂ ਸੀ। ਅਤੇ ਔਨਲਾਈਨ ਹੀ ਤੁਸੀਂ ਇਹਨਾਂ ਦੇ ਪਲੀਜ਼ ਸਰਚ ਕਰ ਲਈਓ ਸਾਰਿਆਂ ਦਾ, ਇਹਨਾਂ ਦੇ ਪੇਜਿਸ ਜਾਂ ਇਹਨਾਂ ਦੀਆਂ ਵੈਬਸਾਈਟਸ ਨੂੰ, ਮੇਰੀ ਬੇਨਤੀ ਆ। ਮਸ਼ੀਨਾਂ ਤਾਂ ਹੁਣ ਦੇਖਣ ਨੂੰ ਸਾਰੀਆਂ ਸੋਹਣੀਆਂ ਲੱਗ ਰਹੀਆਂ, ਪਰ ਕਾਰਨ ਸੀ ਕਿ ਜ਼ਿਆਦਾਤਰ ਸਟਾਲਾਂ ਦੇ ਉੱਤੇ ਨਾ ਗਾਣੇ ਚੱਲ ਰਹੇ ਸੀ, ਤੋ ਉੱਥੇ ਸਾਡੇ ਲਈ ਕਿਸੇ ਨਾਲ ਗੱਲ ਕਰਨਾ ਅਤੇ ਉਹਨਾਂ ਕੋਲੋਂ ਡਿਟੇਲ ਲੈਣੀਆਂ ਉਹ ਸੰਭਵ ਨਹੀਂ ਸੀ, ਔਰ ਇਹਨਾਂ ਦਾ ਸਟਾਫ ਵੀ ਵਿਹਲਾ ਨਹੀਂ ਸੀ। ਤੋ ਕਿਸਾਨਾਂ ਨੂੰ ਦਿਖਾਉਣ ਲਈ ਜਾਂ ਆਪ ਸਭ ਨੂੰ ਦਿਖਾਉਣ ਲਈ ਜਿਹੋ ਜਿਹਾ ਵਲੋਗ ਆਪਾਂ ਬਣਾ ਸਕੇ ਇੱਕ ਜਾਣਕਾਰੀ ਦਾ ਤੁਹਾਡਾ ਇੱਕ ਕਹਿ ਲਓ, ਤਾਂ ਉਹ ਆਪਾਂ ਬਣਾ ਦਿੱਤਾ। ਸੋ ਗਾਣੇ ਆਪਾਂ ਲੈ ਨਹੀਂ ਸਕਦੇ, ਸਾਨੂੰ ਮਿਊਟ ਕਰਨਾ ਪਿਆ ਅਤੇ ਹੁਣ ਆਪਾਂ ਕੀਤੀ ਆ ਵੋਇਸ ਓਵਰ ਇਹਦੇ 'ਤੇ। ਅਤੇ ਐਨੀ ਹਾਓ ਬਾਕੀ ਆ ਸਾਰਾ ਕੁਛ ਤੁਸੀਂ ਦੇਖ ਹੀ ਰਹੇ ਆ ਕਿ ਮਸ਼ੀਨਾਂ ਤਾਂ ਕਹਿ ਲਈਏ ਵੀ ਪਰੇ ਤੋਂ ਪਰੇ ਜੋ ਵੀ ਲੇਟੈਸਟ ਟੈਕਨੋਲੋਜੀ ਆ, ਜਿੰਨਾ ਵੀ ਵਧੀਆ ਤੋਂ ਵਧੀਆ ਕੋਈ ਬਣਾ ਸਕਦਾ, ਬਣਾਈਆਂ ਹੀ ਹੋਈਆਂ ਨੇ। ਰੇਟ ਵੀ ਉੱਤੇ ਲਿਖੇ ਹੁੰਦੇ ਆ, ਪਰ ਉੱਥੇ ਕੰਸੈਸ਼ਨ ਵੀ ਹੁੰਦੀ ਆ ਮੇਲੇ ਦੇ ਰੇਟਾਂ 'ਤੇ ਵੀ ਆਹ ਭਾਈ ਕੰਸੈਸ਼ਨ ਹੈ। ਸੋ ਇਸ ਤਰ੍ਹਾਂ ਨਾਲ ਕਾਫੀ ਉੱਥੇ ਹੁੰਦਾ ਫਰਕ ਹੁੰਦਾ ਇਹਨਾਂ ਚੀਜ਼ਾਂ ਦਾ। ਅਤੇ ਤੁਸੀਂ ਦੇਖ ਲਓ ਕਿ ਤਕਰੀਬਨ ਜਿੱਦਾਂ ਹੁਣ ਅਚਾਰ ਪਾਉਣ ਵਾਲੀ ਮਸ਼ੀਨ ਆ ਮੱਕੀ ਦਾ, ਹੈ ਨਾ, ਅਤੇ ਇਹ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਆ ਮੇਰੇ ਖਿਆਲ ਨਾਲ, ਤੁਸੀਂ ਦੇਖ ਲਓ। ਸੋ ਇੱਥੇ ਵੀ ਕਾਫੀ ਲੋਕਾਂ ਦਾ ਇੰਟਰਸਟ ਹੈ ਕਿਉਂਕਿ ਅਚਾਰ ਦਾ ਟਰੈਂਡ ਵੱਧ ਰਿਹਾ, ਅਚਾਰ ਦਾ ਟਰੈਂਡ ਹੌਲੀ ਹੌਲੀ ਵੱਧਦਾ ਪਿਆ ਕਿ ਲੋਕ ਉਹ ਇਹਦੇ 'ਚ ਲੈ ਰਹੇ ਨੇ ਕਾਫੀ ਹੁਣ ਇੰਟਰਸਟ, ਅਤੇ ਇਹਦੇ ਕਰਕੇ ਅਚਾਰ ਵਾਲੀਆਂ ਮਸ਼ੀਨਾਂ ਵੀ ਜਿਹੜੀਆਂ ਨੇ ਉਹ ਵੀ ਕਾਫੀ ਹੁਣ ਪੋਪੂਲੈਰਿਟੀ ਉਹ ਮਿਲ ਰਹੀ ਹੈ ਉਹਨਾਂ ਨੂੰ। ਸੋ ਇਸ ਤੋਂ ਅਗਾਂਹ ਜਦੋਂ ਆਪਾਂ ਅੱਗੇ ਵੱਧਦੇ ਹਾਂ, ਇਸ ਤੋਂ ਅੱਗੇ ਵਧੇ ਅਸੀਂ ਅਤੇ ਅੱਗੇ ਫਿਰ ਇਹਨਾਂ ਦੀ ਕੰਬਾਈਨ ਸੀ ਖੜ੍ਹੀ, ਤੋ ਦੇਖਣ ਨੂੰ ਬਹੁਤ ਵਧੀਆ, ਅਤੇ ਕਾਫੀ ਸਾਰੇ ਕਿਸਾਨ ਵੀਰ ਇਹਨੂੰ ਵੀ ਦੇਖ ਰਿਹਾ ਸੀ ਕਿ ਦੇਖੋ ਜੀ, ਉਹ ਫਿਰ ਜਾਣਕਾਰੀ ਲੈਂਦੇ ਨੇ। ਲਓ ਜੀ, ਐਗਰੀਬੋਟ ਕੰਪਨੀ ਦੀ ਡਰੋਨ ਵੀ ਲੱਗੀ ਆ। ਡਰੋਨ ਕਿੱਦਾਂ ਚਲਾਉਣੀ, ਕਿੱਦਾਂ ਨਹੀਂ ਚਲਾਉਣੀ, ਆਪਾਂ ਇੱਕ ਵੀਡੀਓ ਪਿਛਲੇ ਸਾਲ ਕਰੀ ਸੀ। ਸੋ ਡਰੋਨ ਦੇਖ ਲਓ ਯਾਰ, ਚਲੋ ਦੇਖ ਲਓ। ਸੋ 9,70,000 ਕੀਮਤ ਬੋਲ ਰਹੇ ਨੇ ਅਤੇ ਮੇਲੇ ਦਾ ਡਿਸਕਾਊਂਟ 1 ਲੱਖ ਹੈ ਜੀ। ਸੋ 9,70,000 ਦੇ ਵਿੱਚ ਆਹ ਦੇਖ ਲਓ, ਕੰਪਨੀ ਦੇ ਵਾਲੇ ਆ ਉਹ ਬਿਜ਼ੀ ਨੇ, ਉਹ ਕਹਿੰਦੇ ਸਾਨੂੰ ਕਸਟਮਰਸ ਨਾਲ ਡੀਲ ਕਰ ਲੈਣ ਦਿਓ। ਉਹ ਜਾਣਕਾਰੀ ਦੇਣ ਤੋਂ ਵੀ ਕਤਰਾਉਣ ਡਏ ਆ ਵੀ ਸਾਨੂੰ ਮਸ਼ੀਨ ਬਾਰੇ ਜਾਣਕਾਰੀ ਨਾ ਦੇਣੀ ਪੈ ਜਾ। ਕਸਟਮਰ, ਮੈਂ ਉਹਨਾਂ ਨੂੰ ਇਹ ਪੁੱਛ ਰਿਹਾ ਵੀ ਬਾਈ ਜੇ ਇਹ ਵੀਡੀਓ ਦੇਖ ਕੇ ਕੋਈ ਕਸਟਮਰ ਆ ਗਿਆ ਫਿਰ ਇੱਦਾਂ ਵੀ ਹੁੰਦਾ ਆ। ਸੋ ਬਹੁਤ ਸਾਰੇ ਵੀਰ ਨੇ, ਬਾਕੀ ਗਰੁੱਪਸ ਸਾਰੇ ਆਏ ਆ। ਅਸੀਂ ਨਾ ਤਾਂ ਕਿਸੇ ਨੂੰ ਇਹ ਕਹਿੰਦੇ ਆ ਵੀ ਇਹਨਾਂ ਦੇ ਜਾਇਓ, ਨਾ ਹੀ ਕਹਿੰਦੇ ਨਾ ਜਾਇਓ। ਕਹਿਣ ਦਾ ਮੇਰਾ ਭਾਵ ਅਰਥ ਇਹ ਆ ਕਿ ਇੱਥੇ ਲੋਕ ਬਹੁਤ ਆਉਂਦੇ ਆ ਮਸ਼ੀਨਾਂ ਨੂੰ ਦੇਖਣ ਲਈ, ਮਸ਼ੀਨਾਂ ਤਰ੍ਹਾਂ ਤਰ੍ਹਾਂ ਦੀ ਟੈਕਨੋਲੋਜੀ ਦੇ ਲਈ ਲੋਕ ਬਹੁਤ ਆਉਂਦੇ ਆ, ਲੋਕਾਂ ਦਾ ਇੰਟਰਸਟ ਹੈਗਾ ਆ ਅਤੇ ਸਾਰੇ ਗਰੁੱਪਸ ਜਿਹੜੇ ਆ ਰਹੇ ਆ।
ਉਹਨਾਂ ਕੋਲ ਲੋਕ ਆਉਂਦੇ ਨੇ। ਸੋ ਵਧੀਆ ਚੀਜ਼ ਆ, ਆਉਣਾ ਚਾਹੀਦਾ। ਔਰ ਸਾਰੇ ਸਾਰੇ ਹੀ ਗਰੁੱਪਸ ਦਾ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਦੀ ਥੋਰੋਲੀ ਸਟੱਡੀ ਕਰ ਸਕਦੇ ਹੋ ਤੁਸੀਂ ਇੱਥੇ ਆ ਕੇ, ਕਰਨੀ ਵੀ ਚਾਹੀਦੀ ਆ, ਠੀਕ ਹੈ ਜੀ। ਤੋ ਕਰਨੀ ਵੀ ਚਾਹੀਦੀ ਆ। ਜਿਹੜਾ ਕੰਪੈਰੀਜ਼ਨ ਆ ਤੁਸੀਂ ਫੇਰ ਹੀ ਕਰੋਗੇ ਵੀ ਆਹ ਚੀਜ਼ ਜਿਹੜੀ ਸੀ ਜੀ ਸਾਨੂੰ ਵਧੀਆ ਲੱਗੀ ਇੱਥੇ, ਜਾਂ ਆਹ ਚੀਜ਼ ਦਾ ਫਰਕ ਆ। ਸੋ ਕਿਸਾਨ ਮੇਲਾ 2024 ਆ ਜਿਹੜਾ ਕਹਿ ਲਓ ਵੀ ਤੁਸੀਂ ਕਿਸਾਨ ਮੇਲਾ 2024 ਅੱਜ 14 ਤਰੀਕ ਆ। ਸੋ ਇਹ ਹੈ ਜੀ ਸਾਰੇ ਗਰੁੱਪਸ ਆਏ ਆ। ਸਾਰੇ ਗਰੁੱਪਸ ਨੂੰ ਤੁਸੀਂ ਕਿਸੇ ਵੀ ਜਦੋਂ ਕਿਸਾਨ ਮੇਲੇ ਤੇ ਆਉਂਦੇ ਆ ਤਾਂ ਆਪਾਂ ਨੂੰ ਜ਼ਰੂਰ ਉਹਨਾਂ ਦੀਆਂ ਮਸ਼ੀਨਾਂ, ਉਹਨਾਂ ਦੀ ਟੈਕਨੋਲੋਜੀ ਦੀ ਜਾਣਕਾਰੀ ਲੈਣੀ ਚਾਹੀਦੀ ਜੇ ਸਾਡਾ ਇੰਟਰਸਟ ਬਣਦਾ। ਸੋ ਇੱਕ ਪੰਛੀ ਝਾਤ ਤੁਹਾਡੀ ਮਰਾਈ ਆ। ਤੋ ਬਾਕੀ ਅਗਲੀ ਵੀਡੀਓ 'ਚ ਮਿਲਦੇ ਆ। ਇਸ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।